Jagbani ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਹਲਕਾ ਖਡੂਰ ਸਾਹਿਬ ਦੇ MLA ਮਨਜਿੰਦਰ ਸਿੰਘ ਲਾਲਪੁਰਾ ਹੁਣਾਂ ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ ਹੈ। 12 ਸਾਲ ਪੁਰਾਣੇ ਮਾਮਲੇ ਦੇ ਵਿੱਚ ਮਾਣਯੋਗ ਅਦਾਲਤ ਦੇ ਵੱਲੋਂ ਇਹ ਸਜ਼ਾ ਸੁਣਾਈ ਗਈ ਹੈ। MLA ਸਣੇ ਤੁਹਾਨੂੰ ਦੱਸ ਦਈਏ ਕਿ 9 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। 12 ਸਾਲ ਪੁਰਾਣਾ ਇਹ ਮਾਮਲਾ ਹੈ। SC ST act ਦੇ ਤਹਿਤ ਇਹ ਮਾਣਯੋਗ ਅਦਾਲਤ ਦੇ ਵੱਲੋਂ ਸਜ਼ਾ ਸੁਣਾਈ ਗਈ ਹੈ। ਉਸਮਾਂ ਕਾਂਡ ਦੇ ਵਿੱਚ ਸਜ਼ਾ ਹੋਈ ਹੈ, ਜਿਸ ਦੇ ਵਿੱਚ MLA ਸਣੇ 9 ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। 2013 ਦੇ ਮਾਰਚ ਦੇ ਵਿੱਚ ਇਹ ਪੂਰੀ ਘਟਨਾ ਵਾਪਰੀ ਸੀ, ਜਿਸ ਦੇ ਵਿੱਚ 11 ਲੋਕ ਦੱਸਿਆ ਜਾ ਰਿਹਾ ਕਿ ਇਸ ਕਾਂਡ ਦੇ ਵਿੱਚ ਸ਼ਾਮਲ ਸੀਗੇ, ਜਿਸ ਦੇ ਵਿੱਚੋਂ ਹੁਣ MLA ਸਣੇ 9 ਲੋਕਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਔਰ 12 ਸਤੰਬਰ ਨੂੰ ਮਾਣਯੋਗ ਅਦਾਲਤ ਦੇ ਵੱਲੋਂ ਸਜ਼ਾ ਸੁਣਾਈ ਜਾਏਗੀ। ਯਾਨੀ ਕਿ ਦੋਸ਼ੀ ਕਰਾਰ ਦੇ ਦਿੱਤਾ ਗਿਆ ਹੈ, ਪਰ ਸਜ਼ਾ ਜਿਹੜੀ ਹੈ ਉਹ 12 ਸਤੰਬਰ ਨੂੰ ਸੁਣਾਈ ਜਾਏਗੀ। ਤਾਂ ਸਜ਼ਾ ਜਿਹੜੀ ਹੈ ਉਹ 2 ਦਿਨ ਬਾਅਦ ਦੇ ਵਿੱਚ ਸੁਣਾਈ ਜਾਏਗੀ। ਵੱਡੀ ਖਬਰ ਹੈ ਇਸ ਵੇਲੇ ਦੀ, ਹਲਕਾ ਖਡੂਰ ਸਾਹਿਬ ਦੇ ਮੌਜੂਦਾ MLA ਨੇ ਆਮ ਆਦਮੀ ਪਾਰਟੀ ਦੇ, ਔਰ 12 ਸਾਲ ਪੁਰਾਣੇ ਮਾਮਲੇ ਦੇ ਵਿੱਚ ਮਾਣਯੋਗ ਅਦਾਲਤ ਦੇ ਵੱਲੋਂ ਸਜ਼ਾ ਸੁਣਾਈ ਗਈ ਹੈ। SC ST act ਸੀਗਾ, ਮਾਰਚ 2013 ਦੇ ਵਿੱਚ ਉਸਮਾਂ ਕਾਂਡ ਵਾਪਰਿਆ ਸੀਗਾ, ਜਿਸ ਦੇ ਵਿੱਚ ਇਹ 11 ਕੁ ਦੇ ਕਰੀਬ ਲੋਕਾਂ ਨੂੰ ਨਾਮਜ਼ਦ ਕੀਤਾ ਸੀ ਤੇ ਹੁਣ 12 ਸਾਲ ਬਾਅਦ ਇਸ ਮਾਮਲੇ ਦੇ ਵਿੱਚ ਮਾਣਯੋਗ ਅਦਾਲਤ ਨੇ ਸਜ਼ਾ ਸੁਣਾਈ ਹੈ। ਮੇਰੇ ਸਹਿਯੋਗੀ ਤਰਨਤਾਰਨ ਤੋਂ ਰਮਨ ਮੇਰੇ ਨਾਲ ਜੁੜ ਚੁੱਕੇ ਨੇ। ਜਾਣਕਾਰੀ ਲੈਂਦੇ ਹਾਂ ਡਿਟੇਲ ਦੇ ਵਿੱਚ ਕਿ ਇਹ ਪੂਰੀ ਘਟਨਾ ਕੀ ਵਾਪਰੀ ਹੈ, ਇਹ ਮਾਮਲਾ ਕੀ ਹੈ ਜਿਹਦੇ ਵਿੱਚ ਇਹ ਸਜ਼ਾ ਜਿਹੜੀ ਉਹ ਸੁਣਾਈ ਗਈ ਹੈ। ਤਾਂ ਰਮਨ, 12 ਸਾਲ ਪੁਰਾਣਾ ਮਾਮਲਾ ਹੈ, MLA Manjinder Singh Lalpura ਨੂੰ ਮਾਣਯੋਗ ਅਦਾਲਤ ਨੇ ਦੋਸ਼ੀ ਕਰਾਰ ਦਿੱਤਾ ਹੈ। ਇਹ ਪੂਰੀ ਘਟਨਾ ਕੀ ਸੀ, ਪੂਰਾ ਮਾਮਲਾ ਕੀ ਹੈ?
ਜੀ, 2013 ਮਾਰਚ 3 ਤਰੀਕ ਦੀ ਗੱਲ ਹੈ ਜੀ। ਪਿੰਡ ਉਸਮਾ ਦੀ ਨਿਵਾਸੀ ਇੱਕ ਪੀੜਤਾ ਲੜਕੀ ਵੱਲੋਂ ਜਦੋਂ ਕੋਈ ਵਿਆਹ ਸਮਾਗਮ ਵਿੱਚ ਆਪਣੇ ਪਰਿਵਾਰ ਸਮੇਤ ਹਾਜ਼ਰੀ ਲਗਾਈ ਗਈ, ਤਰਨਤਾਰਨ ਸ਼ਹਿਰ ਦੇ ਨਜ਼ਦੀਕੀ ਇੱਕ ਪੈਲਸ ਸੀਗਾ ਜਿੱਥੇ ਉਹ ਪੁੱਜੇ ਤਾਂ ਉਸ ਦੌਰਾਨ ਵਿਆਹ ਸਮਾਗਮ ਵਿੱਚ ਪੁੱਜੇ ਕੁਝ ਡਰਾਈਵਰਾਂ, ਟੈਕਸੀ ਡਰਾਈਵਰਾਂ ਵੱਲੋਂ ਉਸ ਨਾਲ ਛੇੜਛਾੜ ਕਰਨ ਦੇ ਆਰੋਪ ਲਗਾਏ ਗਏ, ਜਿਸ ਤੋਂ ਬਾਅਦ ਲੜਕੀ ਵੱਲੋਂ ਆਪਣੇ ਪਰਿਵਾਰ ਨਾਲ ਇਹ ਸਾਰੀ ਗੱਲ ਸਾਂਝੀ ਕੀਤੀ ਗਈ ਔਰ ਪਰਿਵਾਰ ਵੱਲੋਂ ਪੁਲਿਸ ਨੂੰ ਮੌਕੇ ਤੇ ਬੁਲਾਇਆ ਗਿਆ। ਇਸ ਦੌਰਾਨ ਪੈਲਸ ਦੇ ਬਾਹਰ ਬਿਲਕੁਲ ਰੋਡ ਦੇ ਉੱਪਰ ਜੋ ਕਿ ਪੁਲਿਸ ਵੱਲੋਂ ਇਸ ਝਗੜੇ ਨੂੰ, ਆਪਸ ਵਿੱਚ ਹੋਏ ਝਗੜੇ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਸ ਪੀੜਤਾ ਸਮੇਤ ਉਸਦੇ ਪਰਿਵਾਰਕ ਮੈਂਬਰਾਂ ਉੱਪਰ ਕਾਫੀ ਜ਼ਿਆਦਾ ਤਸ਼ੱਦਦ ਢਾਇਆ ਗਿਆ ਔਰ ਉਹਨਾਂ ਨੂੰ ਰੋਕਣ ਦੌਰਾਨ ਜਿਹੜੇ ਟੈਕਸੀ ਡਰਾਈਵਰ ਸੀ ਉਹਨਾਂ ਵੱਲੋਂ ਜਾਤੀ ਸੂਚਕ ਗਾਲਾਂ ਕੱਢੀਆਂ ਗਈਆਂ ਔਰ ਪੀੜਤਾ ਵੱਲੋਂ ਜਿਹੜਾ ਕਿ ਬਿਆਨ ਦਿੱਤੇ ਗਏ ਸਨ। ਉਸ ਸਮੇਂ ਥਾਣਾ ਸਿਟੀ ਤਰਨਤਾਰਨ ਦੀ ਪੁਲਿਸ ਨੇ ਇਸ ਵੇਲੇ ਜਿਹੜੇ ਮੌਜੂਦਾ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਹਨ, ਉਸ ਵੇਲੇ ਉਹ ਉਹਨਾਂ ਸਮੇਤ ਕੁੱਲ 11 ਵਿਅਕਤੀਆਂ ਖਿਲਾਫ ਪਰਚਾ ਦਰਜ ਕੀਤਾ ਗਿਆ ਸੀ।
ਅਰੈਸਟ ਨੂੰ ਲੈ ਕੇ ਵੀ ਖਬਰ ਸਾਹਮਣੇ ਆ ਰਹੀ ਹੈ। ਰਮਨ ਜੀ, ਇਹ ਵੀ ਤਫਸੀਲ ਕਰਿਓ ਕਿ ਦੱਸਿਆ ਜਾ ਰਿਹਾ ਕਿ MLA ਸਣੇ 9 ਲੋਕਾਂ ਦੀ ਅਰੈਸਟ ਹੋ ਚੁੱਕੀ ਹੈ।
ਜੀ, ਅੱਜ ਜਿਹੜੀ ਐਡੀਸ਼ਨਲ ਸੈਸ਼ਨ ਜੱਜ ਪ੍ਰੇਮ ਕੁਮਾਰ ਦੀ ਅਦਾਲਤ ਤਰਨਤਾਰਨ ਦੇ ਵਿੱਚ ਕੇਸ ਦੀ ਜਿਹੜਾ ਕਿ ਇਸ ਫੈਸਲਾ ਰੱਖਿਆ ਗਿਆ ਸੀਗਾ ਸੁਣਵਾਈ ਲਈ, ਉਸ ਦੌਰਾਨ ਜਦੋਂ MLA ਮਨਜਿੰਦਰ ਸਿੰਘ ਲਾਲਪੁਰਾ ਹਲਕਾ ਖਡੂਰ ਸਾਹਿਬ ਤੋਂ ਜੋ ਹਨ, ਉਹਨਾਂ ਸਮੇਤ ਬਾਕੀ ਜਿਹੜੇ ਆਰੋਪੀ ਹਨ, ਉਹ ਵੀ ਇੱਥੇ ਕੋਰਟ ਵਿੱਚ ਪੁੱਜੇ ਸਨ ਔਰ ਅਦਾਲਤ ਵੱਲੋਂ ਇਸ ਆਪਣੇ ਫੈਸਲੇ ਨੂੰ ਸੁਣਾਉਂਦੇ ਹੋਏ ਪਹਿਲਾਂ ਸਿਕਿਉਰਿਟੀ ਨੂੰ ਬੁਲਾ ਕੇ ਉਹਨਾਂ ਨੂੰ ਆਪਣੀ ਕਸਟਡੀ ਵਿੱਚ ਲੈ ਲਿਆ ਗਿਆ, ਉਹਨਾਂ ਦੀ ਗ੍ਰਿਫਤਾਰੀ ਪਾ ਲਈ ਗਈ ਹੈ ਔਰ ਇਸ ਦੌਰਾਨ ਉਹਨਾਂ ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ ਹੈ। ਪਰੰਤੂ ਇਸ ਮਾਮਲੇ ਵਿੱਚ ਜਿਹੜੀ ਸਜ਼ਾ ਕਿੰਨੀ ਸੁਣਾਈ ਗਈ ਹੈ, ਉਸ ਦਾ ਫੈਸਲਾ ਜਿਹੜਾ 12 ਸਤੰਬਰ ਨੂੰ ਰਾਖਵਾਂ ਰੱਖਿਆ ਗਿਆ ਹੈ।
ਠੀਕ ਹੈ, ਕੀ ਕੋਈ ਅੰਦਾਜ਼ਨ ਕੋਈ ਲਗਾਇਆ ਜਾ ਰਿਹਾ ਕਿ ਕਿਸ ਤਰੀਕੇ ਦੀ ਸਜ਼ਾ ਹੋ ਸਕਦੀ ਹੈ? ਕੋਈ ਜੁਰਮਾਨਾ ਵੀ ਲੱਗ ਸਕਦਾ ਹੈ ਜਾਂ ਫਿਰ 1, 2 ਸਾਲ ਜਾਂ 6 ਮਹੀਨੇ, ਜਿੰਨੀ ਵੀ ਉਹ ਤਜਵੀਜ਼ ਹੁੰਦੀ ਹੈ, ਇਹਦੇ ਵਿੱਚ ਕੋਈ ਪਤਾ ਲੱਗ ਪਾਇਆ ਰਮਨ ਜੀ ਅਜੇ?
ਜੀ, ਇਸ ਵਿੱਚ ਮਾਨਯੋਗ ਅਦਾਲਤ ਦੇ ਫੈਸਲੇ ਵਿੱਚ ਕਹਿਣਾ ਕੁਝ ਠੀਕ ਨਹੀਂ ਹੈ, ਲੇਕਿਨ ਜੋ ਮਾਹਿਰ ਹਨ, ਜਿਹੜੇ ਐਡਵੋਕੇਟ ਹਨ, ਉਹਨਾਂ ਦੀ ਦੱਸਣ ਦੇ ਅਨੁਸਾਰ ਜਿਹੜੀਆਂ ਧਾਰਾਵਾਂ ਲੱਗੀਆਂ ਹਨ ਐਸਸੀ ਐਸਟੀ ਐਕਟ ਨੂੰ ਲੈ ਕੇ ਔਰ ਛੇੜਛਾੜ ਦੇ ਆਰੋਪ ਜਿਹੜੇ ਲਗਾਏ ਗਏ ਸਨ, ਜੇ ਉਸ ਦੀ ਗੱਲ ਕਰੀਏ ਤਾਂ ਉਸ ਦੌਰਾਨ ਜਿਹੜੇ ਉਹਨਾਂ ਦਾ ਦੱਸਣਾ ਹੈ ਕਿ 4 ਸਾਲ ਤੋਂ ਵੱਧ ਵੀ ਹੋ ਸਕਦੀ ਹੈ ਔਰ 2 ਤੋਂ 4 ਸਾਲ ਦੇ ਦਰਮਿਆਨ ਵੀ ਸਜ਼ਾ ਸੁਣਾਈ ਜਾ ਸਕਦੀ ਹੈ।
ਠੀਕ ਹੈ, ਬਹੁਤ ਬਹੁਤ ਧੰਨਵਾਦ ਰਮਨ ਜੀ। ਤਾਂ ਪੂਰੀ ਅਪਡੇਟ ਤੁਹਾਨੂੰ ਅਸੀਂ ਆਪਣੇ ਸਹਿਯੋਗੀ ਤੋਂ ਸੁਣਾਈ ਹੈ ਕਿ ਪੂਰਾ ਮਾਮਲਾ ਕੀ ਸੀਗਾ ਉਸਮਾਂ ਕਾਂਡ ਦੇ ਵਿੱਚ, ਜਿਸ ਤਰੀਕੇ ਦੇ ਨਾਲ ਪੀੜਤਾ ਦੇ ਨਾਲ ਬਦਸਲੂਕੀ ਕੀਤੀ ਗਈ। ਤਾਂ ਉਹ ਸਾਡੇ ਸਹਿਯੋਗੀ ਦਾ ਕਹਿਣਾ ਹੈ ਕਿ ਉਹ ਮਾਮਲਾ ਹੈ। ਸੋ ਮਾਰਚ 2013 ਦਾ ਇਹ ਮਾਮਲਾ ਸੀਗਾ, ਜਿਸ ਦੇ ਵਿੱਚ ਪੁਲਿਸ ਨੇ ਮਾਮਲਾ ਦਰਜ ਕੀਤਾ ਹੈ ਔਰ ਹੁਣ ਮਾਣਯੋਗ ਅਦਾਲਤ ਦੇ ਵੱਲੋਂ ਜੋ ਆਰਡਰ ਦਿੱਤੇ ਗਏ, ਜੋ ਆਦੇਸ਼ ਦਿੱਤੇ ਗਏ, ਉਸ ਦੇ ਮੁਤਾਬਕ ਅਰੈਸਟ ਜਿਹੜੀ ਆ ਉਹ ਕਰ ਲਈ ਗਈ ਹੈ। MLA ਸਣੇ 9 ਲੋਕਾਂ ਨੂੰ ਅਰੈਸਟ ਕੀਤਾ ਗਿਆ ਹੈ ਔਰ ਜਿਹੜੀ ਸਜ਼ਾ ਦੀ ਅਸੀਂ ਗੱਲ ਕਰਦੇ ਹਾਂ ਕਿ ਸਜ਼ਾ ਕਿੰਨੀ ਸੁਣਾਈ ਜਾਣੀ ਹੈ ਔਰ ਇਹਦਾ ਫੈਸਲਾ ਜਿਹੜਾ ਆ 12 ਤਰੀਕ ਨੂੰ, ਯਾਨੀ ਕਿ 12 ਸਤੰਬਰ ਨੂੰ ਇਹ ਫੈਸਲਾ ਜਿਹੜਾ ਉਹ ਮਾਣਯੋਗ ਅਦਾਲਤ ਦੇ ਵੱਲੋਂ ਸੁਣਾਇਆ ਜਾਊਗਾ ਕਿ 1 ਸਾਲ ਦੀ ਸਜ਼ਾ ਹੁੰਦੀ ਹੈ, 6 ਮਹੀਨੇ ਦੀ, 2 ਸਾਲ ਦੀ ਜਾਂ 4 ਸਾਲ ਦੀ। ਹਾਲਾਂਕਿ ਜੋ ਮਾਹਿਰ ਨੇ, ਜਿਹੜਾ ਐਸਸੀ ਐਸਟੀ ਐਕਟ ਹੁੰਦਾ ਹੈ, ਇਸ ਦੇ ਵਿੱਚ ਘੱਟ ਤੋਂ ਘੱਟ ਦੱਸਿਆ ਜਾਂਦਾ ਹੈ ਕਿ 2 ਤੋਂ 4 ਕੁ ਸਾਲ ਦੇ ਦਰਮਿਆਨ ਸਜ਼ਾ ਜਿਹੜੀ ਉਹ ਸੁਣਾਈ ਜਾਂਦੀ ਹੈ ਔਰ ਪਲੱਸ ਜੁਰਮਾਨਾ ਵੀ ਹੋ ਸਕਦਾ ਹੈ।